ਕੁਛ ਰਾਹਤ ਮਿਲੀ ਹੈ। ਆ ਜਿਹੜਾ ਦਰਿਆ ਦਾ ਪਾਣੀ ਹੈ, ਸਿਰਫ ਚੌਂਹਠ ਹਜ਼ਾਰ ਕਿਊਸਕ ਰਹਿ ਗਿਆ, ਜਿਹੜਾ ਕਿ ਲੱਖ ਤੋਂ ਕਦੇ ਥੱਲੇ ਨਹੀਂ ਸੀ ਆਉਂਦਾ। ਸੋ ਉਹਦੇ ਨਾਲ ਇੱਕ ਜਿਹੜਾ ਜਿੱਥੋਂ ਪਹਿਲਾਂ ਬੰਨ੍ਹ ਟੁੱਟਾ ਸੀ, ਉਹ ਉਹਦੇ ਵਿੱਚ ਪਾਣੀ ਘਟ ਗਿਆ, ਜਿੱਥੋਂ ਬਾਅਦ ਚ ਟੁੱਟਾ ਵਾ ਉੱਥੇ ਪਾਣੀ ਦਾ ਵਹਾਅ। ਹੁਣ ਕੁਛ ਖੂਹਾਂ ਤੇ ਜਾਣ ਲਈ ਟਰੈਕਟਰ ਵੀ ਚੱਲਣ ਲੱਗ ਪਏ ਆ, ਵੱਟਾਂ ਦਿਸਣ ਲੱਗ ਪਈਆਂ, ਹੌਲੀ ਹੌਲੀ ਖੇਤ ਜਿਹੜੇ ਆ ਉਹ ਖਾਲੀ ਹੋ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਰਾਹਤ ਇਹਨਾਂ ਨੂੰ ਮਿਲੂਗੀ ਜਦੋਂ ਪਾਣੀ ਜਿਹੜਾ ਖੇਤਾਂ ਚੋਂ ਨਿਕਲ ਜੂਗਾ।
ਹੋਰ ਕਿਹੜੀ ਚੁਣੌਤੀ ਦਾ ਸਾਹਮਣਾ ਕਰਨਾ ਪਵੇਗਾ ਭਵਿੱਖ?
ਹੁਣ ਇਹ ਤੋਂ ਮਗਰੋਂ ਜਿਹੜਾ ਹੈਗਾ ਇਹਨਾਂ ਦੇ ਖੇਤ ਬਣਾਉਣਾ ਤੇ ਇਹਨਾਂ ਦੇ ਬੰਨ੍ਹ ਬੰਨ੍ਹਣਾ, ਇਹ ਸਭ ਤੋਂ ਵੱਡੀ ਚੁਣੌਤੀ ਆ। ਉਸ ਤੋਂ ਮਗਰੋਂ ਇਹਨਾਂ ਵਾਸਤੇ ਬੀਜ ਤੇ ਖਾਦ ਇਹਨਾਂ ਨੂੰ ਜ਼ਰੂਰਤ ਆ। ਸੋ ਸਭ ਤੋਂ ਮੇਨ ਜਿਹੜੀ ਹੈਗੀ ਆ ਤੇਲ ਲੋੜ ਪਊਗੀ। ਇਹਨਾਂ ਕੋ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਸੇਵਾ ਕਰ ਸਕਦੇ ਆ ਉਹ ਤੇਲ ਦੀ ਜ਼ਰੂਰ ਸੇਵਾ ਕਰਨ, ਤੇ ਨਾਲ ਉਹਨਾਂ ਦੇ ਜਿਨ੍ਹਾਂ ਕੋ ਮਸ਼ੀਨਰੀ ਆ, ਵੱਡੀ ਮਸ਼ੀਨ ਹੈਗੀ ਆ, ਪੋਕਲਾਈਨ ਹੈਗੀ ਆ, ਜੇਸੀਬੀ ਹੈਗੀ ਆ, ਉਹ ਵੀ ਅੱਗੇ ਆਉਣ। ਉਹ ਥੋੜ੍ਹੇ ਥੋੜ੍ਹੇ ਦਿਨ ਲਾਉਣਗੇ ਤਾਂ ਜ਼ਰੂਰ ਜਿਹੜਾ ਹੈਗਾ ਤੇਲ ਵਾਲੇ ਵੀਰ ਤੇਲ ਪਾ ਦੇਣਗੇ ਤੇ ਸਾਡਾ ਵੱਡਾ ਸੰਕਟ ਆ ਉਹ ਤਲ ਜਿਹੜਾ ਹੈ ਇਹਨਾਂ ਦਾ ਬਾਂਹ ਫੜੀ ਜਾ ਸਕਦੀ।
ਬਾਬਾ ਜੀ, ਕੱਲ ਪ੍ਰਧਾਨ ਮੰਤਰੀ ਮੋਦੀ ਆਉਂਦੇ ਨੇ, ਵਿਸ਼ੇਸ਼ ਪੈਕੇਜ ਦਾ ਐਲਾਨ ਕਰਨਗੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪੈਕੇਜ ਜਿਹੜਾ ਹੈਗਾ ਬਹੁਤ ਥੋੜਾ, ਕਿਉਂਕਿ ਹਜ਼ਾਰਾਂ ਕਰੋੜ ਦਾ ਜਦੋਂ ਨੁਕਸਾਨ ਹੋਵੇ ਉੱਥੇ ਸੋਲਾਂ ਸੌ ਕਰੋੜ ਕੀ ਹੈ, ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨੀ ਦਾ। ਤੇ ਲੱਖਾਂ ਏਕੜ ਜਿਹੜੇ ਹੈਗੇ ਆ ਉਹ ਕਣਕ ਚਲੇ ਗਿਆ, ਝੋਨਾ ਚਲੇ ਗਿਆ, ਫਿਰ ਮਕਾਨ ਢੱਠ ਗਏ, ਟੋਏ ਪੈ ਗਏ, ਕੀ ਮਕਾ ਬਹੁਤ ਕੀ ਕੁਛ ਨਹੀਂ ਹੋਇਆ, ਜਾਨੀ ਨੁਕਸਾਨ ਹੋਇਆ ਜਿਹਦੇ ਵਿੱਚ ਮਾਲੀ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੋਇਆ, ਪਰ ਪੈਸੇ ਥੋੜੇ।